ਇੱਕ ਐਕਟਰ ਲਈ ਇਹੋ ਜਿਹੇ ਕਿਰਦਾਰ ਨਾਲ ਜੁੜਨਾ ਤੇ ਉਸ ਨੂੰ ਨਿਭਾਉਣਾ ਕੀ ਕੁਝ ਮੁਸ਼ਕਿਲ ਰਹਿੰਦਾ ਤੇ ਕੀ ਕੁਝ ਆਸਾਨ ਰਹਿੰਦਾ ਇਸ 'ਚ?
ਦੇਖ ਭੈਣੇ, ਅਸੀਂ ਹਾਂ ਪਿੰਡਾਂ ਵਾਲੇ। ਮੈਂ ਜ਼ਰੂਰ ਚੰਡੀਗੜ੍ਹ ਘੁੰਮਦਾ ਫਿਰਦਾ, ਮੇਰਾ ਮੈਂ ਸਟੂਡੀਓ ਵੀ ਸੈਟਅਪ ਕਰਿਆ, ਪਰ ਕਿਉਂਕਿ ਜਿਹੜੇ ਦੂਰ ਦੇ ਹੈ, ਜਿੱਦਾਂ ਫਿਰੋਜ਼ਪੁਰ ਜਾਂ ਉਹਨਾਂ ਲਈ ਚੰਡੀਗੜ੍ਹ ਦੂਰ ਪੈਂਦਾ। ਸਾਡੇ ਲਈ ਚੰਡੀਗੜ੍ਹ ਤੇ ਪਿੰਡ ਇੱਕੋ ਚੀਜ਼ ਹੈ ਸੀ। ਸਾਡੀ ਸਵੇਰ ਉੱਥੇ ਹੁੰਦੀ ਹੈ, ਸ਼ਾਮ ਉੱਥੇ ਹੁੰਦੀ ਹੈ। ਮੈਂ ਪਿੰਡ ਦਾ ਤੇ ਲੜੂਏ ਵਾਲਾ ਪਰਨਾ ਮੈਂ ਪਹਿਲਾਂ ਹੀ ਬੰਨ੍ਹਦਾ ਸੀ, ਲੜ ਵਾਲਾ, ਮੈਨੂੰ ਸ਼ੌਕ ਸੀ। ਤੇ ਮੇਰੇ ਲਈ ਔਖਾ ਇਸ ਕਰਕੇ ਨਹੀਂ ਸੀ ਕਿਉਂਕਿ ਮੈਂ ਪਹਿਲਾਂ ਵੀ ਦੱਸਿਆ, ਵੈਸੇ ਤਾਂ ਮੈਂ ਅਸੀਂ ਰਹਿੰਦੇ ਉਸ ਦਿੱਖ 'ਚ ਹੈ, ਕੁੜਤਾ ਪਜਾਮਾ ਹੀ ਪਾਇਆ ਜ਼ਿਆਦਾ ਹੈ ਨਾ, ਜਾਂ ਚਾਦਰਾ ਲਾ ਲੈਂਦੇ ਸ਼ਾਮ ਨੂੰ ਗਰਮੀਆਂ 'ਚ। ਤੋ ਔਖਾ ਇਸ ਕਰਕੇ ਨਹੀਂ ਸੀ ਕਿਉਂਕਿ ਅਸੀਂ ਉਸ ਖਿੱਤੇ 'ਚੋਂ ਆਉਂਦੇ ਹਾਂ, ਅਸੀਂ ਉਹਨਾਂ ਪਿੰਡਾਂ 'ਚੋਂ ਆਉਂਦੇ ਹਾਂ। ਉਹ ਜੇ ਕੋਈ ਹੁਣ ਬੰਬੇ ਬੇਸਡ ਹੋਵੇ ਜਾਂ ਕੋਈ ਕਨਵੈਂਟ ਦਾ ਪੜ੍ਹਿਆ, ਉਹਦੇ ਲਈ ਸੁੱਚਾ ਸੂਰਮਾ ਥੋੜ੍ਹਾ ਜਿਹਾ ਡਿਫਰੈਂਟ ਹੋਣਾ ਸੀ, ਉਹਨੇ ਸੁੱਚਾ ਥੋੜ੍ਹਾ ਜਿਹਾ ਮੋਡਰੇਟ ਜਿਹਾ ਸਟਾਈਲ ਉਹਦਾ ਹੋਣਾ ਸੀ। ਸਾਡੇ ਲਈ ਔਖਾ ਨਹੀਂ। ਔਰ ਦੂਜੀ ਸਭ ਤੋਂ ਵੱਡੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹੀਰੋ ਗੱਪਾਂ ਜ਼ਿਆਦਾ ਮਾਰਦਾ ਹੁੰਦਾ, ਯੋਗਦਾਨ ਉਹਦਾ ਉਨਾ ਨਹੀਂ ਹੁੰਦਾ। ਤੋ ਇਹ ਬਾਕੀ ਟੀਮ ਦਾ ਯੋਗਦਾਨ ਹੁੰਦਾ। ਲਿਖਤ ਕੀ ਹੈ? ਜਦੋਂ ਲੇਖਕ ਲਿਖਦਾ ਕਿ ਆਏਗਾ ਗੋਡਿਆਂ ਤੇ ਤਾਂ ਜਾਏਗਾ ਮੋਢਿਆਂ ਤੇ, ਉਹ ਗੱਲ ਵੱਡੀ ਹੋ ਜਾਂਦੀ ਹੈ। ਇਹਨੂੰ ਮੈਂ ਨਹੀਂ ਕਹੂੰਗਾ, ਹੋਰ ਵੀ ਕਹੂਗਾ ਤਾਂ ਇਹ ਸੁਭਾਵਿਕ ਹੈ ਕਿ ਇਹ ਡਾਇਲਾਗ ਲੋਕਾਂ ਨੂੰ ਪਸੰਦ ਆਊਗਾ, ਹੈ ਨਾ? ਤੋ ਇਸ ਕਰਕੇ ਇਹ ਯੋਗਦਾਨ ਟੀਮ ਦਾ ਹੀ ਹੁੰਦਾ ਬੱਚੇ, ਪੂਰੀ ਹੀਰੋ ਦਾ ਫਰੰਟ ਫੇਸ ਹੁੰਦਾ।
ਇੱਕ ਐਕਟਰ ਲਈ ਇਹੋ ਜਿਹੇ ਕਿਰਦਾਰ ਨਾਲ ਜੁੜਨਾ ਤੇ ਉਸ ਨੂੰ ਨਿਭਾਉਣਾ ਕੀ ਕੁਝ ਮੁਸ਼ਕਿਲ ਰਹਿੰਦਾ ਤੇ ਕੀ ਕੁਝ ਆਸਾਨ ਰਹਿੰਦਾ ਇਸ 'ਚ?
ਦੇਖ ਭੈਣੇ, ਅਸੀਂ ਹਾਂ ਪਿੰਡਾਂ ਵਾਲੇ। ਮੈਂ ਜ਼ਰੂਰ ਚੰਡੀਗੜ੍ਹ ਘੁੰਮਦਾ ਫਿਰਦਾ, ਮੇਰਾ ਮੈਂ ਸਟੂਡੀਓ ਵੀ ਸੈਟਅਪ ਕਰਿਆ, ਪਰ ਕਿਉਂਕਿ ਜਿਹੜੇ ਦੂਰ ਦੇ ਹੈ, ਜਿੱਦਾਂ ਫਿਰੋਜ਼ਪੁਰ ਜਾਂ ਉਹਨਾਂ ਲਈ ਚੰਡੀਗੜ੍ਹ ਦੂਰ ਪੈਂਦਾ। ਸਾਡੇ ਲਈ ਚੰਡੀਗੜ੍ਹ ਤੇ ਪਿੰਡ ਇੱਕੋ ਚੀਜ਼ ਹੈ ਸੀ। ਸਾਡੀ ਸਵੇਰ ਉੱਥੇ ਹੁੰਦੀ ਹੈ, ਸ਼ਾਮ ਉੱਥੇ ਹੁੰਦੀ ਹੈ। ਮੈਂ ਪਿੰਡ ਦਾ ਤੇ ਲੜੂਏ ਵਾਲਾ ਪਰਨਾ ਮੈਂ ਪਹਿਲਾਂ ਹੀ ਬੰਨ੍ਹਦਾ ਸੀ, ਲੜ ਵਾਲਾ, ਮੈਨੂੰ ਸ਼ੌਕ ਸੀ। ਤੇ ਮੇਰੇ ਲਈ ਔਖਾ ਇਸ ਕਰਕੇ ਨਹੀਂ ਸੀ ਕਿਉਂਕਿ ਮੈਂ ਪਹਿਲਾਂ ਵੀ ਦੱਸਿਆ, ਵੈਸੇ ਤਾਂ ਮੈਂ ਅਸੀਂ ਰਹਿੰਦੇ ਉਸ ਦਿੱਖ 'ਚ ਹੈ, ਕੁੜਤਾ ਪਜਾਮਾ ਹੀ ਪਾਇਆ ਜ਼ਿਆਦਾ ਹੈ ਨਾ, ਜਾਂ ਚਾਦਰਾ ਲਾ ਲੈਂਦੇ ਸ਼ਾਮ ਨੂੰ ਗਰਮੀਆਂ 'ਚ। ਤੋ ਔਖਾ ਇਸ ਕਰਕੇ ਨਹੀਂ ਸੀ ਕਿਉਂਕਿ ਅਸੀਂ ਉਸ ਖਿੱਤੇ 'ਚੋਂ ਆਉਂਦੇ ਹਾਂ, ਅਸੀਂ ਉਹਨਾਂ ਪਿੰਡਾਂ 'ਚੋਂ ਆਉਂਦੇ ਹਾਂ। ਉਹ ਜੇ ਕੋਈ ਹੁਣ ਬੰਬੇ ਬੇਸਡ ਹੋਵੇ ਜਾਂ ਕੋਈ ਕਨਵੈਂਟ ਦਾ ਪੜ੍ਹਿਆ, ਉਹਦੇ ਲਈ ਸੁੱਚਾ ਸੂਰਮਾ ਥੋੜ੍ਹਾ ਜਿਹਾ ਡਿਫਰੈਂਟ ਹੋਣਾ ਸੀ, ਉਹਨੇ ਸੁੱਚਾ ਥੋੜ੍ਹਾ ਜਿਹਾ ਮੋਡਰੇਟ ਜਿਹਾ ਸਟਾਈਲ ਉਹਦਾ ਹੋਣਾ ਸੀ। ਸਾਡੇ ਲਈ ਔਖਾ ਨਹੀਂ। ਔਰ ਦੂਜੀ ਸਭ ਤੋਂ ਵੱਡੀ ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਹੀਰੋ ਗੱਪਾਂ ਜ਼ਿਆਦਾ ਮਾਰਦਾ ਹੁੰਦਾ, ਯੋਗਦਾਨ ਉਹਦਾ ਉਨਾ ਨਹੀਂ ਹੁੰਦਾ। ਤੋ ਇਹ ਬਾਕੀ ਟੀਮ ਦਾ ਯੋਗਦਾਨ ਹੁੰਦਾ। ਲਿਖਤ ਕੀ ਹੈ? ਜਦੋਂ ਲੇਖਕ ਲਿਖਦਾ ਕਿ ਆਏਗਾ ਗੋਡਿਆਂ ਤੇ ਤਾਂ ਜਾਏਗਾ ਮੋਢਿਆਂ ਤੇ, ਉਹ ਗੱਲ ਵੱਡੀ ਹੋ ਜਾਂਦੀ ਹੈ। ਇਹਨੂੰ ਮੈਂ ਨਹੀਂ ਕਹੂੰਗਾ, ਹੋਰ ਵੀ ਕਹੂਗਾ ਤਾਂ ਇਹ ਸੁਭਾਵਿਕ ਹੈ ਕਿ ਇਹ ਡਾਇਲਾਗ ਲੋਕਾਂ ਨੂੰ ਪਸੰਦ ਆਊਗਾ, ਹੈ ਨਾ? ਤੋ ਇਸ ਕਰਕੇ ਇਹ ਯੋਗਦਾਨ ਟੀਮ ਦਾ ਹੀ ਹੁੰਦਾ ਬੱਚੇ, ਪੂਰੀ ਹੀਰੋ ਦਾ ਫਰੰਟ ਫੇਸ ਹੁੰਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।